फतेहगढ़ साहब से लगातार दूसरी बार जीत के आए हैं Dr. Amar Singh, Congress party के वरिष्ठ नेता, और दिल्ली पहुंच चुके हैं और बहुत जल्दी अब दूसरे टर्म के लिए शपथ भी लेंगे। हमारे साथ बातचीत करने के लिए Dr. Amar Singh जी हैं। डॉक्टर साहब, सबसे पहले तो dainiksavera की तरफ से आपको बहुत बहुत बधाई। और पहला सवाल यही कि किस तरह का चैलेंज था इस बार दूसरी बार जीत के आना?
ਦੇਖੋ, ਸਭ ਤੋਂ ਪਹਿਲਾਂ ਤਾਂ dainiksavera ਦਾ ਔਰ ਅਜੇ ਜੀ ਤੁਹਾਡਾ ਬਹੁਤ ਧੰਨਵਾਦ। ਔਰ ਮੈਂ ਤਾਂ ਫ- ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਰੇ ਪਾਰਲੀਮੈਂਟ ਦੇ ਵੋਟਰਾਂ ਦਾ, ਸਾਡੇ ਲੀਡਰਾਂ ਦਾ, ਵਰਕਰਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਇਹ ਜਿਹੜੀ ਲੜਾਈ ਸੀ ਇਸ ਵਾਰ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੀ ਲੜਾਈ, ਇਹ ਬਹੁਤ ਡਿਫਿਕਲਟ ਸੀ। ਡਿਫਿਕਲਟ ਇਸ ਕਰਕੇ ਕਿ ਦੋ ਸਰਕਾਰਾਂ ਨਾਲ ਲੜਨਾ ਪੈ ਰਿਹਾ ਸੀ, ਪੰਜਾਬ ਦੀ ਸਰਕਾਰ, ਆਮ ਪਾਰਟੀ ਦੀ ਸਰਕਾਰ, ਔਰ ਕੇਂਦਰ ਦੀ ਭਾਜਪਾ ਦੀ ਸਰਕਾਰ, ਔਰ ਦੋਨਾਂ ਕੋਲ ਕਿਆ ਸਾਧਨ, ਕਿਆ ਲਾਮ ਲਕਸ਼- ਲਸ਼ਕਰ ਸੀ। ਉਹਨਾਂ ਦੇ ਕੈਂਡੀਡੇਟਾਂ ਦੇ ਅੱਗੇ ਪਿੱਛੇ ਐ ਪਾਇਲਟਾਂ ਚੱਲ ਰਹੀਆਂ ਸੀ ਔਰ ਉਹਨਾਂ ਦੇ ਬਿਲ ਬੋਰਡਸ ਔਰ ਐ ਪਬਲਿਸਿਟੀ ਲੱਗ ਰਹੀ ਸੀ ਕਿ ਜਿਵੇਂ ਕੋਈ ਪੈਸਾ ਅਥਾਹ, unlimited money was being spent by both B J P and Aam Party. ਮੈਂ ਤਾਂ ਪੂਅਰ ਥਰਡ ਔਰ ਫੋਰਥ ਆਊਂਗਾ ਉਸ ਗੱਲ 'ਚ। ਮੈਨੂੰ ਫਿਕਰ ਵੀ ਲੱਗਦਾ ਸੀ ਕਿ ਬਈ ਮੇਰੇ ਕੋਲ ਤਾਂ ਇੰਨੇ ਸਾਧਨ ਹੀ ਨਹੀਂ ਆ, ਇਹਨਾਂ ਨਾਲ ਲੜਾਈ ਕਿਵੇਂ ਕਰਾਂਗੇ ਜਿਹੜੇ ਇਸ ਤਰ੍ਹਾਂ। ਉਹ ਤਾਂ ਜਿਵੇਂ ਉਹ ਲਾਈਟ ਵਾਲੇ ਨਹੀਂ ਬਿਲਬੋਰਡਸ ਹੁੰਦੇ ਆ, ਉਹ ਲਗਾ ਰਹੇ ਸੀ ਜਿਵੇਂ ਪਤਾ ਨਹੀਂ ਕਿਆ ਕੋਈ ਸ਼ਾਦੀ ਆ ਜਾਂ ਵਿਆਹ, ਪਤਾ ਨਹੀਂ ਕੀ ਕਰ ਸੀ। ਤੇ ਮੈਨੂੰ ਲੱਗਦਾ ਸੀ ਕਿ ਇਹ ਸਾਧਨਾਂ ਵਾਲ ਨਾਲ ਬਹੁਤ ਡਿਫਿਕਲਟ ਲੜਾਈ ਸੀ। ਲੇਕਿਨ ਮੈਂ ਧੰਨਵਾਦੀ ਹਾਂ ਸਾਡੇ ਵੋਟਰਾਂ ਦਾ, ਸਾਡੇ ਸਪੋਰਟਰਾਂ ਦਾ। ਉਹ ਬਿਲਬੋਰਡਸ ਦੇ ਜਾਂ ਪਬਲਿਸਿਟੀ ਦੇ ਪਿੱਛੇ ਨਹੀਂ ਗਏ, ਉਹ ਮੁੱਦਿਆਂ ਤੇ ਗਏ। ਮੁੱਦੇ ਕੀ ਸੀ? ਮੁੱਦੇ ਕੇਂਦਰ ਸਰਕਾਰ ਦੇ ਖਿਲਾਫ ਸੀ, ਮੁੱਦੇ ਪੰਜਾਬ ਸਰਕਾਰ ਦੇ ਖਿਲਾਫ ਸੀ। ਮੁੱਦੇ ਕੇਂਦਰ ਸਰਕਾਰ ਦੇ ਖਿਲਾਫ ਸੀ ਕਿ ਇਹ ਇੱਕ ਤਰਫਾ ਚੱਲਦੇ ਆ, ਤਾਨਾਸ਼ਾਹ ਦੀ ਤਰ੍ਹਾਂ ਸਰਕਾਰ ਚਲਾਉਂਦੇ ਆ, ਕਰੋਨੀ ਕੈਪੀਟਲਿਜ਼ਮ ਵਧਾਉਂਦੇ ਆ, ਫਾਰਮਰ ਦੀ, ਲੇਬਰ ਦੀ, ਪੂਅਰ ਦੀ, ਅਨਇੰਪਲੋਇਮੈਂਟ ਦੀ, ਮਹਿੰਗਾਈ ਦੀ ਕੋਈ ਫਿਕਰ ਨਹੀਂ ਆ, ਆਪਣੇ ਭਾਸ਼ਣ ਕਰੇ ਚੱਲਣੇ ਆ। ਤੇ ਉਹ ਇਸ ਕਰਕੇ ਇਹਨਾਂ ਦੇ ਖਿਲਾਫ ਸੀ। ਔਰ ਥੱਲੇ ਜਿਹੜੀ ਆਮ ਪਾਰਟੀ ਦੀ ਸਰਕਾਰ ਸੀ, ਉਹਦੇ ਵੀ ਇਸੇ ਤਰ੍ਹਾਂ ਖਿਲਾਫ ਮਾਹੌਲ ਸੀ, ਕਿਉਂਕਿ ਉਹਨਾਂ ਨੇ ਗੱਲਾਂ ਇੰਨੀਆਂ ਕਹਿਤੀਆਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਔਰ ਕੀਤਾ ਕੁਝ ਵੀ ਨਹੀਂ। ਔਰ ਇੰਨੀ ਖਰਾਬ ਹਾਲਤ ਆ ਇਸ ਵਕਤ ਡਰੱਗਸ ਦੀ, ਨਸ਼ਿਆਂ ਦੀ, ਤੁਸੀਂ ਹੁਣ ਫੋਨ ਕਰੋਗੇ ਤੇ ਇੱਥੇ ਬਾਹਰ ਕੋਈ ਬੰਦਾ ਆ ਕੇ ਤੁਹਾਨੂੰ ਡਿਲੀਵਰੀ ਦਿੰਦਾ। ਲਾ ਐਂਡ ਆਰਡਰ ਦੀ ਇੰਨੀ ਹਾਲਤ ਖਰਾਬ ਹੈ ਕਿ ਔਰਤਾਂ ਅੱਜ ਸੇਫ ਨਹੀਂ ਮਹਿਸੂਸ ਕਰਦੀਆਂ, ਚੇਨਾਂ ਖਿੱਚੀਆਂ ਜਾ ਰਹੀਆਂ, ਕਾਂਟੇ ਉਹਨਾਂ ਦੇ ਖਿੱਚੇ ਜਾ ਰਹੇ ਆ, ਔਰ ਐਕਸਟੋਰਸ਼ਨ ਇਸ ਲੈਵਲ ਤੇ ਚੱਲ ਚੱਲ ਰਿਹਾ ਕਿ ਲੋਕ ਡਰਦੇ ਪੈਸੇ ਦੇਈ ਜਾ ਰਹੇ ਆ ਲੋਕਾਂ ਨੂੰ, ਲੇਕਿਨ ਦੱਸਦੇ ਨਹੀਂ ਹੈਗੇ, ਕਿਉਂਕਿ ਇੰਨੀ ਬੁਰੀ ਹਾਲਤ, ਕੋਈ ਮੁੱਦਾ ਸੌਰਟ ਨਹੀਂ ਕੀਤਾ। ਬੀਬੀਆਂ ਨੂੰ ਕਿਹਾ ਹਜ਼ਾਰ ਰੁਪਈਆ ਫਸਟ ਅਪ੍ਰੈਲ ਬਾਈ ਤੋਂ ਮਿਲੂਗਾ, ਢਾਈ ਸਾਲ ਹੋ ਗਏ, ਹੁਣ ਤੱਕ ਸ਼ੁਰੂ ਨਹੀਂ ਕੀਤਾ। ਬਰਗਾੜੀ ਦੇ ਇਸ਼ੂ ਦਾ ਉਹ ਅਜੇ ਪੈਂਡਿੰਗ ਨੇ। ਉਹ ਲੋਕਾਂ ਨੂੰ ਲੱਗਿਆ ਯਾਰ ਇਹ ਤਾਂ ਇਹੋ ਜਿਹੇ ਲੋਕ ਆ ਗਏ ਆ ਜਿਹੜੇ ਸਿਰਫ ਬੋਰਡ ਲਾਈ ਜਾਂਦੇ ਆ। ਅੱਛਾ, ਹਸਪੀਟਲ ਔਰ ਸਕੂਲਾਂ ਦਾ, ਪੁਰਾਣੀਆਂ ਬਿਲਡਿੰਗਾਂ ਨੂੰ ਪੇਂਟ ਕਰਕੇ ਕਹੀ ਜਾ ਰਹੇ ਅਸੀਂ ਨਵਾਂ ਕਰਤਾ। ਅਰੇ ਭਾਈ, ਪੰਜਾਬ ਆ, ਲੋਕ ਪੜ੍ਹੇ ਲਿਖੇ ਆ, ਸਮਝਦਾਰ ਆ, ਉਹ ਸਾਰੀਆਂ ਗੱਲਾਂ ਸਮਝਦੇ ਆ। ਮੈਂ ਕਈ ਵਾਰੀ ਉਹਨਾਂ ਨੂੰ ਚੈਲੰਜ ਕੀਤਾ ਕਿ ਤੁਸੀਂ ਇੱਕ ਨਵਾਂ ਹਸਪਤਾਲ ਕਿਹੜਾ ਬਣਾਇਆ ਢਾਈ ਸਾਲਾਂ 'ਚ, ਉਹ ਸਾਨੂੰ ਦਿਖਾ ਦਿਓ, ਹਾਂ, ਔਰ ਇੱਕ ਕਿਹੜਾ ਸਕੂਲ ਨਵਾਂ ਬਣਾਇਆ ਉਹ ਸਾਨੂੰ ਦਿਖਾ ਦਿਓ।
तो डॉक्टर साहब, दोनों तरफ, डॉक्टर साहब, तो इसका मतलब ये हुआ कि केंद्र सरकार के खिलाफ किसानों की नाराजगी, नौजवानों की नाराजगी और punjab की भगवंत मान सरकार के खिलाफ सबसे बड़ा मुद्दा नशा, इसी की वजह से आपको जीत मिली, क्योंकि दिल्ली में अलायंस और punjab में आमने सामने। आप लोगों के विरोधियों का तो यही कहना था कि ये हिपोक्रेसी है, देखिए एक जगह साथ मिलकर चुनाव लड़ रहे हैं, एक जगह खिलाफ लड़ रहे हैं।
ਨਹੀਂ ਤੇ ਉਹ punjab ਦੇ ਜਿਹੜੇ ਅਸੀਂ ਲੀਡਰ ਸੀ, ਅਸੀਂ ਸੋਚ ਸਮਝ ਕੇ ਇਹਨਾਂ ਨਾਲ ਅਲਾਇੰਸ ਨਹੀਂ ਕੀਤੀ ਸੀ, ਕਿਉਂਕਿ ਮਾਹੌਲ ਆਮ ਪਾਰਟੀ ਦੇ ਖਿਲਾਫ ਸੀ। ਉਹ ਕਈ ਜਗ੍ਹਾ ਹੋਈ, ਅਸੀਂ ਉਹਨੂੰ ਮਨਾ ਕੀਤਾ ਹਾਈ ਕਮਾਂਡ ਨੂੰ ਕਿ ਅਸੀਂ ਨਹੀਂ ਕਰਨੀ, ਕਿਉਂਕਿ ਉਹ ਸਾਰੀ ਐਂਟੀ ਇਨਕੰਬੈਂਸੀ ਸਾਡੇ ਤੇ ਪੈਣੀ ਸੀ। ਅਸੀਂ ਕੀ ਜਵਾਬ ਦਈਏ ਕਿ ਇਹਨਾਂ ਨੇ ਹਜ਼ਾਰ ਰੁਪਈਆ ਨਹੀਂ ਦਿੱਤਾ? ਅਸੀਂ ਕੀ ਜਵਾਬ ਦੇਵਾਂਗੇ ਕਿ ਡਰੱਗਸ ਪਹਿਲਾਂ ਨਾਲੋਂ ਵੱਧ ਗਈਆਂ ਨੇ? ਅਸੀਂ ਕੀ ਦੇਵਾਂਗੇ ਕਿ ਗੈਂਗਸਟਰ ਦਾ ਕਲਚਰ ਪਹਿਲਾਂ ਨਾਲੋਂ ਵੱਧ ਰਿਹਾ? ਤੇ ਇਸ ਕਰਕੇ ਅਸੀਂ ਉਹ ਮਨਾ ਕਰਤਾ ਸੀ ਹਾਈ ਕਮਾਂਡ ਨੂੰ ਕਿ ਅਸੀਂ ਇਹਨਾਂ ਨਾਲ ਅਲਾਇੰਸ ਨਹੀਂ ਕਰਨੀ ਹੈਗੀ, ਅਸੀਂ ਇਹਨਾਂ ਨਾਲ ਲੜਾਈ ਕਰਾਂਗੇ। ਔਰ ਲੜਾਈ 'ਚ ਅਲਟੀਮੇਟਲੀ ਅਸੀਂ ਸੱਤ ਸੀਟਾਂ ਜਿੱਤੇ ਹਾਂ, ਦੋ ਇੰਡੀਪੈਂਡੈਂਟ ਜਿੱਤੇ, ਇੱਕ ਅਕਾਲੀ ਦਲ। ਦਸ ਸੀਟਾਂ ਤੇ ਆਮ ਪਾਰਟੀ ਦੀ ਹਾਰ ਹੋਈ ਆ, ਤੇ ਉਹ ਤਾਂ ਮੈਂਡੇਟ ਸਾਰਾ ਹੀ ਸਾਰਾ ਹੀ ਸਾਰਾ ਆਮ ਪਾਰਟੀ ਦੇ ਖਿਲਾਫ ਗਿਆ ਔਰ ਕੇਂਦਰ ਸਰਕਾਰ ਦੇ ਖਿਲਾਫ ਗਿਆ।
आपको लगता है कि ये जो मैंडेट है, punjab में एक नई तरह की राजनीति शुरू हुई, बीजेपी साफ, आम आदमी पार्टी तीन सीटों पर, अकाली दल को एक सीट मिली, दो ऐसी सीटें मिली जिसके बारे में किसी ने कोई पूर्वानुमान नहीं लगाया, अमृतपाल सिंह और आ, दूसरी सीट जो है, इन दोनों सीटों पे जीत क्या मैसेज देता है?
ਨਹੀਂ ਨਹੀਂ, ਉਹ ਉਹਦਾ ਕੋਈ ਉਹਦਾ ਇੱਕ ਸਪੈਸ਼ਲ ਮੈਸੇਜ ਆ। ਉਹ ਜੀ ਜਿਹੜੀ ਜਿੱਤ ਹੋਈ ਆ ਅੰਮ੍ਰਿਤਪਾਲ ਜੀ ਦੀ, ਉਹ ਜਿੱਤ ਹੋਈ ਆ ਜ਼ਿਆਦਤੀ ਦੇ ਖਿਲਾਫ। ਔਰ ਲੋਕਾਂ ਨੂੰ ਗਿਲਾ ਹੈਗਾ ਕਿ ਉਹਨਾਂ ਨੂੰ ਡਿਬਰੂਗੜ੍ਹ ਕਿਉਂ ਭੇਜਿਆ, punjab 'ਚ ਇੰਨੀਆਂ ਜੇਲ੍ਹਜ਼ ਨੇ, ਹਾਈ ਸਿਕਿਉਰਿਟੀ ਜੇਲ੍ਹ, ਇੱਥੇ ਰੱਖਣਾ ਸੀ। ਤੇ ਉਹ ਆਪਰੇਸ਼ਨ ਦੇ ਔਰ ਪੰਜਾਬੀ punjab ਦਾ ਇਤਿਹਾਸ ਦੇਖੋਗੇ, punjab ਹਮੇਸ਼ਾ ਜ਼ਿਆਦਤੀ ਦੇ ਖਿਲਾਫ ਖੜਾ ਹੁੰਦਾ, ਚਾਹੇ ਉਹ ਮੁਗਲ ਰਾਜ ਰਿਹਾ ਸੀ, ਚਾਹੇ ਉਹ ਕੇਂਦਰ ਸਰਕਾਰ ਰਹਿੰਦੀ ਆ, ਉਹਨਾਂ ਦੇ ਖਿਲਾਫ ਖੜਾ ਹੁੰਦਾ, ਕਿਉਂਕਿ ਦੋਵੇਂ ਸਰਕਾਰਾਂ ਮਿਲ ਗਈਆਂ ਸੀ। ਅੰਮ੍ਰਿਤਪਾਲ ਜੀ ਦੇ ਮੁੱਦੇ 'ਚ ਕੀ ਹੋਇਆ ਕਿ ਇਹ ਦੋਵੇਂ ਮਿਲ ਗਏ, ਉਧਰੋਂ punjab ਸਰਕਾਰ ਮਿਲ ਗਈ ਔਰ ਕੇਂਦਰ ਸਰਕਾਰ ਮਿਲ ਗਈ, ਦੋਵਾਂ ਨੇ ਮਿਲ ਕੇ ਉਧਰ ਨੂੰ ਤੋਰਤਾ ਅਸਾਮ ਨੂੰ। ਤੇ ਉਹ ਗਿਲਾ ਸੀ ਦੋਵਾਂ ਸਰਕਾਰਾਂ ਦੇ ਖਿਲਾਫ ਕਿ ਭਾਈ ਤੁਸੀਂ ਇਹ ਜ਼ਿਆਦਤੀ ਕਰੋਗੇ ਤੇ ਅਸੀਂ ਉਹਨੂੰ ਫਿਰ ਹੀਰੋ ਬਣਾ ਦਿਆਂਗੇ, ਔਰ ਉਹਨੂੰ ਹੀਰੋ ਬਣਾਤਾ, ਦੋ ਲੱਖ ਵੋਟਾਂ ਤੇ ਉਹ ਜਿੱਤ ਗਏ।
एक सवाल आपसे कि चुनाव खत्म होते ही दिल्ली में आम आदमी पार्टी ने कह दिया कि ये अलायंस सिर्फ लोकसभा चुनाव में था, अब विधानसभा चुनाव अलग अलग लड़ेंगे। punjab की स्थिति क्या है? punjab में जिस तरह का परफॉर्मेंस कांग्रेस पार्टी का है, क्या अगला विधानसभा चुनाव आपको लगता है कि कांग्रेस बनाम आम आदमी पार्टी होगा और कांग्रेस को इस चुनाव का बेनिफिट मिलेगा विधानसभा?
ਬਿਲਕੁਲ ਮਿਲੇਗਾ, ਕਿਉਂਕਿ ਮਾਹੌਲ ਇਹਨਾਂ ਦੇ ਖਿਲਾਫ ਹੈ।
ਇਹ ਤੇ ਸਾਰਾ ਦਿਨ ਭਾਸ਼ਣ ਔਰ ਪੋਸਟਰ ਲਗਾਉਂਦੇ ਆ, ਕੰਮ ਨਹੀਂ ਕਰਦੇ ਹੈਗੇ। ਔਰ ਪੰਜਾਬ ਦੇ ਲੋਕ ਇਹ ਗੱਲ ਸਮਝ ਚੁੱਕੇ ਆ ਕਿ ਇਹਨਾਂ ਨੇ ਕੰਮ ਨਹੀਂ ਕਰਨਾ। ਇਹ ਬਾਈ ਦੀ ਵੇ ਇੱਕ ਹਵਾ 'ਚ ਆ ਗਏ ਆ, ਇੱਕ ਵੇਵ ਸੀ ਬਾਈ ਚ, ਉਹਦੇ 'ਚ ਆ ਗਏ ਆ, ਤੇ ਪੰਜਾਬ ਦਾ ਹਰ ਵੋਟਰ ਇਹ ਗੱਲ ਸਮਝ ਚੁੱਕਿਆ। ਇਹਦਾ ਸਾਧਨਾਂ ਦੇ ਦੁਰਉਪਯੋਗ ਨਾਲ, ਸਰਕਾਰ ਦੇ ਪ੍ਰੈਸ਼ਰ ਨਾਲ ਕੁਝ ਵੋਟਾਂ ਪਵਾ ਲੈਂਦੇ ਆ। ਬਾਈ 'ਚ ਤਾਂ ਇਹਨਾਂ ਨੂੰ ਉਹ ਵੀ ਨਹੀਂ ਪੈਣੀ ਹੈ, ਕਿਉਂਕਿ ਅਜੇ ਡੇਢ ਕੁ ਸਾਲ, ਦੋ ਸਾਲ ਸਰਕਾਰ ਬਚਦੇ ਆ ਤੇ ਬਹੁਤ ਲੋਕ ਪ੍ਰੈਸ਼ਰ 'ਚ ਵੋਟ ਪਾਈ ਹੈਗੀ ਆ। ਅਗਲੀ ਬਾਈ ਜਿਹੜਾ ਸਤਾਈ ਉਨੱਤੀ ਵਾਲਾ, ਸਤਾਈ 'ਚ ਹੋਣੀ ਆ ਜਿਹੜੀ ਵਿਧਾਨ ਸਭਾ, ਉਹਦੇ 'ਚ ਤਾਂ ਕਿਸੇ ਨੇ ਇਹਨਾਂ ਨੂੰ ਵੋਟ ਹੀ ਨਹੀਂ ਪਾਉਣੀ।
बीजेपी के लिए क्या मैसेज है? दो सीटें थी, वो भी गई। आप लोगों की कांग्रेस पार्टी की आधे से ज़्यादा बड़े नेता बीजेपी में थे, उनके उम्मीदवार थे।
ਨਹੀਂ ਨਹੀਂ, ਬੀਜੇਪੀ ਦੀ ਇਹ ਪਾਲਿਸੀ ਦੇ ਖਿਲਾਫ ਹੈਗੀ ਆ, ਉਹ ਜਿਸ ਤਰ੍ਹਾਂ ਦਾ ਕੰਮ ਕਰਦੇ ਆ। ਦੇਖੋ, ਪੰਜਾਬ ਇੱਕ ਸੂਬਾ ਖੇਤੀ ਪ੍ਰਧਾਨ ਸੂਬਾ, ਉੱਥੇ ਫਾਰਮ ਫਾਰਮਰ ਔਰ ਲੇਬਰਰ ਦੋ ਲੋਕ ਨੇ ਜਿਹੜੇ ਉੱਥੇ ਪ੍ਰਮੁੱਖ ਹੁੰਦੇ ਆ। ਉਹ ਦੋਵਾਂ ਦਾ ਧਿਆਨ ਨਹੀਂ ਰੱਖਿਆ ਕੇਂਦਰ ਸਰਕਾਰ ਨੇ।
नहीं, जिन लोगों ने धोखा दिया, रवनीत बिट्टू, सुशील रिंकू, ऐसे कई लोग, इन लोगों को क्या पंजाब के लोगों ने, मतदाताओं ने मैसेज दिया है दल बदल करने के?
ਨਹੀਂ, ਮੇਰੇ ਖਿਲਾਫ ਦੋਵੇਂ ਭਾਜਪਾ ਔਰ ਆਮ ਪਾਰਟੀ ਦੇ ਵਾਲੇ ਦਲ ਬਦਲੂ ਥੇ। ਦੇਖੋ, ਪੰਜਾਬ ਨੇ ਦਲ ਬਦਲੂਆਂ ਨੂੰ ਸਬਕ ਸਿਖਾਇਆ, ਸਭ ਦਲ ਬਦਲੂਆਂ ਨੂੰ ਸਬਕ ਸਿਖਾਇਆ ਕਿ ਪੰਜਾਬ 'ਚ ਜਿਹੜਾ ਤੁਸੀਂ ਨਵੀਂ ਪਰੰਪਰਾ ਸ਼ੁਰੂ ਕਰ ਰਹੇ ਹੋ, ਅਸੀਂ ਇਹ ਪਰੰਪਰਾ ਪਨਪਣ ਨਹੀਂ ਦੇਣੀ ਹੈਗੀ। ਔਰ ਸਾਰੇ ਉਹਨਾਂ ਨੇ ਜਿਹੜੇ ਦਲ ਬਦਲੂ ਸੀ ਉਹਨਾਂ ਨੂੰ ਸਬਕ ਸਿਖਾਇਆ। ਉਹਦੇ 'ਚ ਬਿੱਟੂ ਜੀ ਵੀ ਸੀ, ਉਹਦੇ 'ਚ ਰਿੰਕੂ ਵੀ ਸੀ, ਉਹਦੇ 'ਚ ਹੋਰ ਕਈ ਹੈਗੇ ਸੀ, ਉਹ ਸਭ ਨੂੰ ਉਹਨਾਂ ਨੇ ਘਰ ਬਿਠਾਤਾ।
धन्यवाद। Dr. Amar Singh फतेहगढ़ साहब से दूसरी बार चुन के लोकसभा पहुंचे हैं और निश्चित रूप से बहुत सारी उम्मीदें हैं डॉक्टर साहब से अपनी संसदीय क्षेत्र को लेकर और बतौर पार्लियामेंट के अंदर, जो संसद के अंदर कांग्रेस पार्टी की आवाज़ बन के गूंजेंगे आने वाले वक्त में, और अपोजिशन विपक्ष की एक बड़ी भूमिका रहेगी इस अठारहवें लोकसभा में और उसमें Dr. Amar Singh की भी भूमिका होगी। कैमरामैन फिरोज के साथ अजय झा, dainiksavera, दिल्ली।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।